ਮਿੱਤਰੋ, ਦੋ ਘੋੜੇ ਦਿਖਾਉਣ ਲੱਗਿਆ ਤੁਹਾਨੂੰ। ਇੱਕ ਤਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਮਾਰਵਾੜੀ ਘੋੜਾ, ਬਹੁਤ ਸੋਹਣਾ ਤੇ ਸੁਨੱਖਾ ਘੋੜਾ ਗਾ, ਤੂਫਾਨ ਬਲੱਡ ਲਾਈਨ ਦਾ ਘੋੜਾ ਇਹ। ਤੇ ਅੱਗੇ ਆ ਤੁਸੀਂ Nukra ਘੋੜਾ ਦੇਖ ਰਹੇ ਹੋ ਫੁਲਕਾਰੀ ਵਾਲਾ, ਤੇ ਇਹ ਬਾਈ ਕਹਿੰਦੇ ਬਲੱਡ ਲਾਈਨ ਆ ਜਿਹੜੀ ਆਪਾਂ ਨੂੰ ਕਨਫਰਮ ਨਹੀਂ ਹੈਗੀ। ਤੇ ਜਾਣਕਾਰੀ ਆਪਾਂ ਜਿਹੜੀ ਦੋਨੇ ਘੋੜਿਆਂ ਦੀ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਤੇ ਘੋੜੇ ਸੁਨੱਖੇ ਬਹੁਤ ਨੇ, ਮਾਰਵਾੜੀ ਘੋੜਾ ਜਿਹੜਾ ਬਹੁਤ ਚੰਗਾ ਘੋੜਾ। ਤੁਸੀਂ ਖੜਨੀ ਖੁੜਨੀ ਦੇਖੋ ਘੋੜੇ ਦੀ, ਬਾ ਕਮਾਲ ਆ, ਹਾਈਟ ਵੀ ਚੰਗੀ ਆ। ਸਾਰੀ ਡਿਟੇਲ ਆ ਜਿਹੜੀ ਮਾਲਕ ਵੀਰਾਂ ਨੇ ਦੱਸੀ ਆ, ਤਾਂ ਤੁਹਾਡੇ ਨਾਲ ਆਪਾਂ ਵੀਡੀਓ 'ਚ ਸਾਂਝੀ ਕਰਦੇ ਆ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰਾਂ ਦੀ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੀ ਸੇਲ ਕਰਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਮਾਰਵਾੜੀ ਘੋੜੇ ਦੀ। ਸਕਰੀਨ ਤੇ ਜਿਹੜਾ ਘੋੜਾ ਦੇਖ ਰਹੇ ਹੋ ਤੁਸੀਂ, ਘੋੜੇ ਦੀ ਪਹਿਲਾਂ ਖੜਨੀ ਵਰਨੀ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਘੋੜਾ ਦੋਸਤੋ, ਮੱਥੇ ਫੁੱਲ ਤੇ ਤਿੰਨ ਪੈਰ ਚਿੱਟੇ ਆ ਘੋੜੇ ਦੇ। ਤੇ ਆ ਦੇਖੋ ਤੁਸੀਂ ਤੁਰਦਾ ਹਨਾ, ਤੁਰਿਆ ਜਾਂਦਾ। ਤੇ ਬਾਈ ਕਹਿੰਦਾ ਸਵਾਰੀ ਦਾ ਪਾਸ ਆ, ਬਹੁਤ ਸੋਹਣੀ ਰਾਈਡਿੰਗ ਕਰਾਉਂਦਾ, ਚਾਲ ਦਾ ਹੀ ਬਹੁਤ ਸੋਹਣਾ ਗਾ। ਜੇ ਕਿਸੇ ਮਿੱਤਰ ਪਿਆਰੇ ਨੇ ਰਾਈਡਿੰਗ ਵਾਸਤੇ ਘੋੜਾ ਖਰੀਦਣਾ, ਉਹਦੇ ਲਈ ਵੀ ਬਹੁਤ ਕਰੰਟ ਕਰੰਟ ਬਹੁਤ ਕੱਢਦਾ ਬਾਈ ਕਹਿੰਦਾ ਵੀ ਰਾਈਡਿੰਗ 'ਚ। ਤੇ ਰਿਜ਼ਲਟ ਵੀ ਇਹਦੇ ਆ ਗਏ ਕਈ, ਤੇ ਉਹ ਵੀ ਬਹੁਤ ਚੰਗੇ ਰਿਜ਼ਲਟ ਦਿੱਤੇ ਨੇ ਘੋੜੇ ਨੇ। ਤੇ 5 ਸਾਲ ਉਮਰ ਆ ਦੋਸਤੋ ਘੋੜੇ ਦੀ, 65 ਇੰਚ ਹਾਈਟ ਆ, ਤੇ ਨਖਰਾ ਨੁਖਰਾ ਘੋੜੇ ਦੇ ਵਿੱਚ ਬਹੁਤ ਜ਼ਿਆਦਾ ਆ। ਤੇ ਐਂ ਦੇਖੋ ਤੁਸੀਂ, ਆਹ ਦੇਖੋ ਤੁਰਦਾ ਤਰਦਾ ਦੇਖੋ, ਐਨ ਧੌਣ ਦਾ ਪੂਰਾ ਕੁੰਡ ਬਣਾ ਕੇ ਤੁਰਦਾ। 5 ਸਾਲ ਉਮਰ ਆ, 65 ਇੰਚ ਹਾਈਟ ਆ ਦੋਸਤੋ, ਭੌਰੀਆਂ ਦਾ ਬਿਲਕੁਲ ਸਾਫ਼ ਆ, ਮਾਰਕਿੰਗ ਮੱਥੇ ਫੁੱਲ, ਤਿੰਨ ਪੈਰ ਚਿੱਟੇ ਆ ਘੋੜੇ ਦੇ। ਤੇ ਬਾਈ ਕਹਿੰਦਾ ਰਿਜ਼ਲਟ ਇਹਦੇ ਆ ਗਏ ਕਈ, ਬਹੁਤ ਸੋਹਣੇ ਸੋਹਣੇ ਇਹਨੇ ਬੱਚੇ ਪੈਦਾ ਕੀਤੇ ਨੇ। ਤੇ ਤੂਫਾਨ ਬਲੱਡ ਲਾਈਨ ਦਾ ਘੋੜਾ ਇਹ। ਬਾਕੀ ਜਿਹੜੀ ਕਿਹੜੇ ਘੋੜੇ ਦਾ ਬੱਚਾ ਇਹ ਤੁਸੀਂ ਬਾਈ ਤੋਂ ਕਨਫਰਮ ਕਰ ਲਿਓ ਅੱਗੇ, ਬਾਈਆਂ ਨੂੰ ਪਤਾ ਹੋਊਗਾ ਹਨਾ। ਤੇ ਆ ਤੁਸੀਂ ਦੇਖ ਲਓ ਘੋੜਾ, ਪਿੱਠ ਪੁੜੇ ਦਾ ਸਾਰੇ ਪਾਸਿਓਂ ਸੋਹਣਾ ਸੁਨੱਖਾ ਘੋੜਾ। ਕਿਸੇ ਮਿੱਤਰ ਪਿਆਰੇ ਨੇ ਆਪਣੇ ਫਾਰਮ ਤੇ ਰੱਖਣਾ ਜਾਂ ਕਿਸੇ ਨੇ ਰਾਈਡਿੰਗ ਵਾਸਤੇ ਲੈਣਾ, ਤਾਂ ਉਹਦੇ ਲਈ ਬਹੁਤ ਸੋਹਣਾ ਘੋੜਾ ਦੋਸਤੋ, ਬਾ ਕਮਾਲ ਘੋੜਾ ਗਾ। ਤੇ ਅੱਗੇ ਆਪਾਂ ਤੁਹਾਡੇ ਨਾਲ ਹੁਣ Nukra ਘੋੜੇ ਦੀ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ। Nukra ਘੋੜਾ ਦੇਖ ਰਹੇ ਹੋ ਸਕਰੀਨ ਦੇ ਉੱਪਰ ਦੋਸਤੋ, ਜਿਹੜਾ ਫੁਲਕਾਰੀ ਜ਼ਰੂਰ ਆ। ਬਾਈ ਕਹਿੰਦਾ ਵੀ ਜਿਹੜੇ ਇਹਦੇ ਰਿਜ਼ਲਟ ਆ ਰਹੇ ਨੇ ਬਹੁਤ ਸੋਹਣੇ ਤੇ ਸਪੌਟਲੈਸ ਬੱਚੇ ਪੈਦਾ ਕਰ ਰਿਹਾ ਘੋੜਾ। ਬਲੱਡ ਲਾਈਨ ਬਾਈ ਕਹਿੰਦੇ ਵੀ ਆਪਾਂ ਨੂੰ ਕਨਫਰਮ ਨਹੀਂ ਕਿਹੜੀ ਬਲੱਡ ਲਾਈਨ ਦਾ ਇਹ ਘੋੜਾ ਦੋਸਤੋ। 65 ਇੰਚ ਹਾਈਟ ਆ, ਬਾਲ ਭੋਰੀਆਂ ਦਾ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਬਹੁਤ ਸੋਹਣੀ ਕਰਾਉਂਦਾ, ਚੰਗੀ ਸਵਾਰੀ ਕਰਾਉਂਦਾ। ਕਿਸੇ ਮਿੱਤਰ ਪਿਆਰੇ ਨੇ Nukra ਘੋੜਾ ਖਰੀਦਣਾ ਤਾਂ ਬਾਈ ਨਾਲ ਇਹਦੇ ਲਈ ਵੀ ਗੱਲਬਾਤ ਕਰ ਲਿਓ। 65 ਇੰਚ ਹਾਈਟ ਆ, ਚੰਗਾ ਘੋੜਾ ਇਹ ਵੀ ਦੋਸਤੋ। ਜੇ ਕਿਸੇ ਮਿੱਤਰ ਪਿਆਰੇ ਨੇ ਮਾਰਵਾੜੀ ਖਰੀਦਣਾ ਤਾਂ ਉਹ ਵੀ ਬਹੁਤ ਸੋਹਣਾ ਘੋੜਾ, ਤੇ ਦੋਨੇ ਘੋੜਿਆਂ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਦਾ ਨੰਬਰ ਆ ਸਕਰੀਨ ਤੇ, ਜੇ ਕੋਈ ਬਾਕੀ ਜਾਣਕਾਰੀ ਲੈਣੀ ਆ ਉਹ ਵੀ ਤੁਸੀਂ ਕਨਫਰਮ ਕਰ ਲਿਓ ਬਾਈ ਤੋਂ। ਤੇ ਬਾਈ ਦਾ ਏਰੀਆ ਜਿਹੜਾ ਗੰਗਾ ਨਗਰ ਆ, ਗੰਗਾ ਨਗਰ ਦੇ ਕੋਲ ਹੀ ਬਾਈ ਦਾ ਪਿੰਡ ਪੈ ਜਾਂਦਾ। ਤੁਸੀਂ ਜਾ ਕੇ ਦੇਖ ਪਰਖ ਕੇ ਦੋਸਤੋ ਇਹ ਘੋੜੇ ਜਿਹੜੇ ਦੋਨਾਂ ਚੋਂ ਜਿਹੜਾ ਵੀ ਤੁਹਾਡੇ ਫਿੱਟ ਆਉਂਦਾ, ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਨਾਲ, ਨੰਬਰ ਸਕਰੀਨ ਤੇ ਉੱਪਰ ਦਿੱਤਾ ਹੋਇਆ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਧੰਨਵਾਦ।